ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਜਤਿੰਦਰ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਤਿੰਨ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਗਾਵਾਂ ਵੀ ਜਰਸੀਆਂ ਤੁਹਾਨੂੰ ਅੱਜ ਦਿਖਾਉਣੀਆਂ ਵਾ, ਦੋ ਸੂਈਆਂ ਤੇ ਇੱਕ ਗੱਭਣ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਜਤਿੰਦਰ ਸਿੰਘ।
ਹਾਂਜੀ।
ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਆ, ਅੱਜ ਪੰਜ ਫਿਰ?
ਹਾਂਜੀ, ਹਾਂਜੀ।
ਚਲੋ ਸ਼ੁਰੂਆਤ ਫਿਰ ਆ ਤਾਜੀ ਸੂਈ ਜਰਸੀ ਤੋਂ ਹੀ ਕਰਨੀ ਹੈ।
ਅੱਜ ਹੀ ਸੂਈ, ਮਗਰ ਵੱਛੀ ਹੈ ਵੀਰ ਜੀ।
ਅੱਛਾ, ਅੱਜ ਹੀ ਸੂਈ ਹੈ ਜਿਹੜੀ।
ਵੇਖੋ ਥਣ ਵੈੜ ਨੂੰ।
ਹਾਂ, ਦੇਖ ਸਕਦੇ ਜੀ, ਜਰਸੀ ਵੱਛੀ ਹੈ ਮਗਰ। ਹਾਂਜੀ। ਥਣ ਬੜਾ ਪਿਆਰਾ ਇਹਦੇ ਕੋਲ। ਆਹ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਤੇ ਆ ਜਿਹੜੇ।
ਠੰਡੀ ਬਹੁਤ ਹੈ, ਕੋਈ ਰੱਸੀ ਕੋਈ ਵੰਗਾ।
ਚੰਗੇ ਗੈਪ ਤੇ ਥਣ ਆ ਜਿਹੜਾ। ਚਵਾ ਜਿਹੜਾ ਕਹਿੰਦੇ ਕਿ ਇੱਕ ਵਾਰੀ ਦਿਖਾ ਦਈਏ। ਇਹ ਤਾਜ਼ਾ ਹੀ ਆ ਬੱਚਾ ਜਿਹੜਾ ਪੂਰਾ, ਅਜੇ ਦੁੱਧ ਚੁੰਘਣ ਦੀ ਨਹੀਂ ਜਾਚ। ਹਾਂ, ਦੇਖ ਸਕਦੇ ਜੀ, ਅਜੇ ਪੁੜੇ ਵੀ ਨਹੀਂ ਨੇ ਤਾਂ ਚੁੱਕੇ।
ਸਵੇਰੇ ਸੂਈ ਹੈ।
ਹਾਂ, ਵੱਛੀ ਥੱਲੇ ਛੱਡੀ ਆ, ਵੱਛੀ ਨੂੰ ਅਜੇ ਜਾਚ ਨਹੀਂ ਪੂਰੀ ਚੁੰਘਣ ਦੀ।
ਦੇਖੋ ਥਣ।
ਹਾਂ, ਦੇਖ ਸਕਦੇ ਥਣ। ਬਾਕੀ ਇਹ ਪੂਰਾ ਸੰਘਣਾ ਬੋਲਾ ਹੀ ਆ, ਆਹ ਦੇਖ ਸਕਦੇ ਜੀ, ਪੀਲੇ ਰੰਗ ਦਾ। ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ। ਤੇ ਚਵਾ ਦੇਖ ਸਕਦੇ, ਬਿਲਕੁਲ ਸਾਫ਼ ਹੈ।
ਮੋਟਰ ਹੀ ਲੱਗੀ ਆ ਤੇ।
ਤੇ ਥਣ ਵੀ ਚੰਗੇ ਗੈਪ ਤੇ ਇੱਕੋ ਜਿਹੇ
ਚਾਰੇ ਥਣ ਇੱਕੋ ਜਿਹੇ ਵਿਰਲੇ, ਵੇਖੋ ਕਿੱਥੇ ਕਿੱਥੇ ਲੱਗਾ।
ਠੀਕ ਹੈ। ਤੇ ਕਿੰਨਾ ਕੁ ਵੀਰ ਜੀ ਤੇਰਾ ਦੁੱਧ ਚਵਾਈ ਜਾਊਗੀ ਇਹ?
ਅਜੇ ਵੀਰ ਜੀ ਦੰਦਾਂ 'ਚ ਆ ਵੈੜ, ਦੂਜਾ ਸੂਆ ਆ।
ਅੱਛਾ।
ਇਹਨੇ ਪਹਿਲਾਂ ਦੇ ਵੱਛੀ ਨੇ 15-16 ਕਿਲੋ ਦੁੱਧ ਚਵਾਇਆ।
ਠੀਕ ਆ।
ਦੁੱਧ 16-17 ਕਿਲੋ ਵੱਛੀ ਚਵਾਊਗੀ।
16-17 ਦੇ ਲਾਗੇ ਜਿਹੜਾ ਚਵਾ ਦਊਗੀ।
ਰਾਤੀ ਸਾਡੇ ਕੋਲ ਪੈਂਡੇ ਚ ਆਈ, ਸਵੇਰੇ ਸੂ ਪਈ ਆ।
ਠੀਕ ਆ।
ਬਾਕੀ ਵੱਛੀ ਉਹਦਾ ਬਣੂਗੀ ਹੋਰ।
ਜੇਰ ਜੂਰ ਪ੍ਰੋਪਰ ਪਾਤੀ ਇਹਨੇ?
ਜੇਰ ਬਿਲਕੁਲ ਪੂਰੀ ਪ੍ਰੋਪਰ ਪਾਈ ਹੈ, ਉਹਦੀ ਗਾਰੰਟੀ ਹੈ।
ਤੋਰ ਦੋ ਫਿਰ ਇੱਕ ਵਾਰੀ। ਬਾਕੀ ਹੈਗੀ ਜਰਸੀ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ, ਅੱਜ ਹੀ ਸੂਈ ਆ।
ਦੇਖੋ ਗਾਂ ਨੂੰ ਲੇਵਾ।
ਬਾਕੀ ਥੱਲਿਓਂ ਬੜੀ ਸਫਾਈ ਜੇ। ਬੰਦ ਵੀਰ ਜੀ ਨੂੰ। ਪਿੱਛੋਂ ਵੀ ਹਵਾਨਾ ਦੇਖ ਸਕਦੇ ਜੀ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੀਰ ਜੀ ਦਾ 45,000 ਜੀ।
ਅੱਛਾ।
ਹਾਂਜੀ।
ਵਿੱਚੋਂ ਕਿੰਨਾ ਕਰਨਾ ਮਾਣ?
ਪੰਜ ਹੀ ਕਰ ਦਾਂਗੇ।
ਅੱਛਾ, 40,000 ਦੀ ਦੇ ਦੋਗੇ?
40,000 ਦੇ ਦਾਂਗੇ।
ਛੋਟ ਛਾਟ ਕਰ ਦੋਗੇ ਵਿੱਚੋਂ?
ਕੋਈ ਨਹੀਂ, ਕਰ ਦਾਂਗੇ ਜ਼ਰੂਰ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਹਾਂਜੀ।
ਠੀਕ ਹੈ, ਬਾਕੀ ਇਹ ਹੈ ਕਿ ਘਰ ਚੋਣ ਵਾਸਤੇ ਜਿਹੜੀ ਚੰਗੀ ਆ।
ਚੰਗੀ ਆ।
ਕੋਈ ਘਰ ਦਾ ਕੋਈ ਨਿਆਣਾ ਵੀ ਚੋ ਸਕਦਾ, ਸਿਆਣਾ ਵੀ ਚੋ ਸਕਦਾ।
ਆਹ ਦੇਖ ਸਕਦੇ, ਭਾਵੇਂ ਫੇਰ ਥੱਲੇ ਪੈ ਜਾ।
ਇਹ ਲੈ ਜਾ, ਇਹ ਥਾਣ ਵੇਖੋ ਕਿਦਾਂ ਦਾ ਕੱਢਦੀ ਹੈ।
ਠੀਕ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਵੈੜ ਜਿਹੜੀ ਕਾਫੀ ਪਿਆਰੀ ਹੈ, ਚੰਗੀ ਜੰਮੀ ਪਲੀ ਹੈ।
ਪਹਿਲਾਂ ਸੂਈ ਹੈ ਵੀਰ ਜੀ ਇਹ।
ਇਹਦਾ ਪਹਿਲਾ ਸੂਆ ਦੱਸ ਦੇ।
ਦੁੱਧ 14-15 ਕਿਲੋ ਹੋਣਾ ਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ 5-6 ਦਿਨ ਹੋ ਗਏ ਜੀ।
5-6 ਦਿਨ ਹੋ ਗਏ। ਤੇ ਕਿੰਨਾ ਦੁੱਧ ਤਿਆਰ ਮੌਕੇ ਤੇ?
14-15 ਕਿਲੋ ਹੋਣਾ, 14 ਕਿਲੋ।
14 ਲੀਟਰ ਤਿਆਰ ਪੂਰਾ?
ਚਵਾ ਕੇ ਦਵਾਂਗੇ ਜੀ।
ਅੱਛਾ, 14 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਚਵਾ ਦਾਂਗੇ।
ਹਾਂਜੀ
ਠੰਡੀ ਧੀਰੀ ਜੇ ਉਤਰੇ ਵੀ?
ਵੀਰ ਜੀ ਠੰਡੀ, ਕੋਈ ਵੰਗਾ ਨਹੀਂ, ਬੱਚਾ ਲਾ ਕੇ ਬੁਲਾਉਂਦੇ ਆ। ਕੋਈ ਰੱਸੀ ਨਹੀਂ ਪਾਉਣੀ, ਜਿੱਥੇ ਪੈਰ ਧਰ ਦੋ, ਜਿੱਦਾਂ ਮਰਜ਼ੀ ਕੋਈ ਚੋਵੇ, ਚਵਾ ਇੱਕ ਨੰਬਰ ਦਾ ਹੋਊਗਾ।
ਇਹਦੇ ਵੀ ਕਹਿੰਦੇ ਕਿ ਚਵਾ ਦਿਖਾ ਦੇਣ।
ਥਣ ਵੇਖੋ ਕਿਤੇ ਨੋਕ ਵਾਲਾ ਲੱਗਾ ਕਰਾ।
ਥਣ ਬੜਾ ਪਿਆਰਾ ਇਹਦੇ ਕੋਲ ਵੀ, ਚੰਗੇ ਕੱਦ ਕਾਠ ਵਾਲੀ ਹੈ, ਚੰਗੀ ਬੇਲ ਵਾਲੀ ਹੈ।
ਚਵਾਈ ਬਹੁਤ ਪੋਲੀ, ਵੱਡੀ ਵੈੜ ਆ, ਦੰਦਾਂ 'ਚ ਵੀ ਇਹਦੇ।
ਆਹ ਬੱਚਾ ਜਿਹੜਾ ਇੱਥੇ, ਇਹਦਾ ਵੀ ਚਵਾ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖ ਸਕਦੇ ਜੀ, ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਲੈ ਆਵਾਂ।
ਆਹ ਬੱਚਾ ਜਿਹੜਾ ਛੱਡਤਾ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ ਜੇ।
ਥਣ ਵੇਖੋ ਵੀਰ ਜੀ, ਮਈਆਂ ਵਾਲਾ ਲੱਗਾ ਵੈੜ ਨੂੰ।
ਪਸਮਾ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ। ਨਾੜੂ ਦਿਖਾ ਦਈਏ ਇਹਦਾ ਇੱਕ ਵਾਰੀ ਵੀਰ ਜੀ ਆਪਾਂ।
ਹਾਂ ਇੱਥੋਂ
ਆਹ ਦੇਖ ਸਕਦੇ ਜੀ, ਤਾਜ਼ਾ ਹੀ ਹੈ ਜੇ ਬੱਚਾ।
ਲੱਗ ਚੁੱਕਾ
ਬੱਚਾ ਜਿਹੜਾ ਬੰਨਤਾ ਵਾ ਸਾਈਡ ਤੇ, ਜਿਹੜੀ ਥਣ ਧੋ ਕੇ ਚੰਗੀ ਤਰ੍ਹਾਂ ਤੁਹਾਨੂੰ ਦਿਖਾਉਂਦੇ ਆ। ਤੇ ਰੱਸੀ ਰੁੱਸੀ ਇਹਨੂੰ ਵੀ ਕੋਈ ਨਹੀਂ ਪਾਉਣੀ ਵੀਰ ਜੀ?
ਨਾ ਜੀ ਨਾ, ਕੋਈ ਰੱਸੀ ਨਹੀਂ।
ਅੱਛਾ, ਇਹ ਵੀ ਇਸ ਤਰ੍ਹਾਂ ਹੀ ਚੋਣੀ ਆ।
ਲੱਗ ਚੁੱਕਾ।
ਆ ਪਿਛਲੇ ਪਿਛਲੇ ਥਣਾਂ ਦੀ ਚਵਾਈ ਆ ਜਿਹੜੀ।
ਇਧਰ ਅਗਲਿਆਂ ਵੀ ਵੇਖੋ,
ਆਹ ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ।
ਮੋਟਰ ਹੀ ਲੱਗੀ ਆ ਇਹਦੇ।
ਇੱਕ ਮਿੰਟ, ਥਣ ਤੇ ਚੰਗੀ ਤਰ੍ਹਾਂ ਦਿਖਾ ਦਈਏ ਵੀਰ ਜੀ। ਆਹ ਦੇਖ ਸਕਦੇ ਜੀ। ਠੀਕ ਹੈ ਜੀ, ਦਿਖਾਓ ਵੀਰ ਜੀ ਚਵਾ।
ਪਿਛਲੇ ਥਣਾਂ ਦਾ ਵੇਖੋ ਚਵਾ ਤੇ ਦੁੱਧ ਵੀਰ ਜੀ ਵੇਖੋ ਚਿੱਟਾ, ਕੋਈ ਕਹਿ ਨਹੀਂ ਸਕਦਾ ਗਾਈ ਦਾ ਦੁੱਧ ਕਿ ਮਹੀਂ ਦਾ।
ਆ ਪਿਛਲੇ ਠੀਕ ਹੈ।
ਤੇ ਜੋ ਮੁੱਲ ਥਣ ਲੰਮਾ ਤੇ
ਆਹ ਦੇਖ ਸਕਦੇ ਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈ, ਕੋਈ ਕੁਝ ਨਹੀਂ ਹੈ। ਬਸ ਉਤਰ ਇਹ ਕਿ ਡਰ ਨਾ ਜਾਵੇ, ਇਸ ਤਰ੍ਹਾਂ ਹੀ ਤੁਹਾਨੂੰ ਦਿਖਾ ਦਿੰਦੇ ਹਾਂ। ਬਾਕੀ ਮੇਨ ਮਕਸਦ ਜਿਹੜਾ ਚਵਾ ਦਿਖਾਉਂਦਾ ਹੀ ਆ, ਤੁਹਾਨੂੰ ਪਤਾ ਲੱਗ ਜਾਂਦਾ ਕਿ ਠੰਡੀਆਂ ਸੀਲ ਆ, ਕਿਉਂਕਿ ਹੈਗੀ ਥੋੜੀ ਥੋੜੀ ਸਾਹੀਵਾਲ ਨਾਲ ਕ੍ਰੋਸ ਵੀ ਆਏ
ਠੰਡੀ ਬਿਲਕੁਲ ਜੀ।
ਤੇ ਹੈਗੀ ਪੂਰੀ ਠੰਡੀ ਧੀਰੀ ਆ, ਕੋਈ ਰੱਸੀ ਨਹੀਂ ਪਾਉਣੀ।
ਇਹਨਾਂ ਨੂੰ ਵੀਰ ਜੀ ਗਾਂ ਗਰਮੀ 'ਚ ਥੋੜਾ ਕੋਈ ਪਰਵਾਹ।
ਹਾਂਜੀ, ਗਾੜੀ ਗਰਮੀ ਦਾ ਮੌਸਮ ਜਿਹੜਾ ਆਉਂਦਿਆ ਵਾ, ਤੇ ਬਾਕੀ ਹੈਗੀ ਵੀ ਨਵੀਂ ਵੈੜ ਆ ਜਿਹੜੀ।
ਦੰਦਾਂ ਜਿਆ ਜੀ।
ਬਾਕੀ ਪੂਰੀ ਮੋਟੀ ਧਾਰ ਆ ਜਿਹੜੀ,
ਇਧਰ ਵੇਖੋ ਦੁੱਧ ਵੀ ਚਿੱਟਾ।
ਚਿੱਟਾ ਦੁੱਧ ਆ ਜਿਹੜਾ।
ਅਗਲੇ ਥਣਾਂ ਦਾ ਚਵਾ ਫਿਰ ਦੇਖ ਸਕਦੇ ਜੀ ਇੱਕ ਵਾਰੀ। ਸਕਿੰਟਾਂ 'ਚ ਹੀ ਬਾਲਟੀ ਜਿਹੜੀ ਉੱਪਰ ਆਉਂਦੀ ਹੈ, ਆਪਾਂ ਦੇਖ ਸਕਦੇ।
ਮੋਟਰ ਹੀ ਲੱਗੀ ਤੇ ਵੇਖੋ ਚਵਾ ਦੀ।
ਠੀਕ ਆ। ਹਲੇ ਤੇ ਆ ਸਿਰਫ ਤੁਹਾਨੂੰ ਚਵਾ ਹੀ ਦਿਖਾਇਆ ਵਾ ਜਿਹੜਾ ਬਿਲਕੁਲ।
ਦੁੱਧ ਵੀ ਵੀਰ ਜੀ 17-18 ਕਿਲੋ ਵੱਛੀ ਨੂੰ ਦੇਣਾ ਆ।
ਠੀਕ ਆ।
ਪਹਿਲਾਂ ਨੇ।
17-18 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚਵਾਊਗੀ, ਮੌਕੇ ਤੇ ਜਿਹੜਾ ਕਹਿੰਦੇ ਕਿ 14 ਲੀਟਰ ਜਿਹੜਾ ਤਿਆਰ ਆ। ਬਾਕੀ ਸੂਈ ਸਵਾਈ ਆ, ਕੋਈ ਵੀਰ ਆਪਣੀ ਚਵਾਈ ਕਰਕੇ ਲਿਜਾ ਸਕਦਾ। ਆਹ ਤੇ ਸਿਰਫ ਆਪਾਂ ਤੁਹਾਨੂੰ ਚਵਾ ਹੀ ਦਿਖਾਇਆ, ਕੋਈ ਮਿਲਕਿੰਗ ਦਾ ਮਕਸਦ ਨਹੀਂ ਆ। ਵੀਰ ਜੀ ਹੋਣੀ ਕਹਿੰਦੇ ਸੀ ਕਿ ਥੋੜੀ ਜਿਹੜੀ ਚਵਾ ਕੇ ਦਿਖਾ ਦਾਂਗੇ, ਪਤਾ ਲੱਗ ਜਾਊਗਾ ਕਿ ਠੰਡੀ ਧੀਰੀ ਆ ਜਿਹੜੀ, ਮੇਨ ਇਹੀ ਤੁਹਾਨੂੰ ਦਿਖਾਈ ਆ।
ਇੱਧਰ ਵੇਖੋ, ਕੋਈ ਕਹਿ ਨਹੀਂ ਸਕਦਾ ਮੱਝ ਦਾ ਦੁੱਧ ਕਿ ਗਾਂ ਦਾ, ਇੱਧਰ ਵੇਖੋ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ।
ਰੀਤ।
ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਇਹਦਾ ਵੱਛੀ ਦੁੱਧ ਨੇ 17-18 ਕਿਲੋ ਦੇਣਾ ਆ।
ਅੱਛਾ।
ਬਾਕੀ ਕੋਈ ਚੋਵੇ ਤਸੱਲੀ ਕਰੇ ਭਾਵੇਂ। ਇਹਦੇ ਪੈਰਾਂ ਤੋਂ ਪੈਰ ਨਾ ਪੁੱਟੋ, ਭਾਵੇਂ ਚਾਰ ਵਾਰੀ ਉੱਠ ਬਹੁ ਵੱਛੀ ਦੇ ਥੱਲੇ।
ਠੀਕ ਹੈ। ਠੀਕ ਹੈ ਜੀ।
ਮੁੱਲ ਇਹਦਾ 45,000।
45,000।
ਹਾਂਜੀ।
ਕਿੰਨੇ ਦੀ ਦੇ ਦਈਏ?
43,000 ਦੀ ਦੇ ਦਾਂਗੇ।
43,000 ਦੀ। ਹੋਰ ਕਰ ਦਈਏ ਮਾਨ ਵਿੱਚ?
ਹਾਂਜੀ। 42 ਪੂਰੇ ਦੇ ਦਾਂਗੇ।
ਠੀਕ ਹੈ। ਤੇ ਜੇ ਕੋਈ ਜੋੜਾ ਹੀ ਗਾਵਾਂ ਤੇ ਲੈ ਜੇ, 80 ਦਾ ਕਰ ਦਈਏ ਫਿਰ ਪੂਰਾ?
ਹਾਂਜੀ। ਦੇ ਦਾਂਗੇ।
ਜੇ ਕੋਈ ਜੋੜਾ ਹੀ ਪਾ ਲੂਗਾ ਤੇ।
ਜੋੜਾ ਦੇ ਦਾਂਗੇ 80 ਦਾ।
ਠੀਕ ਹੈ। ਤੇ ਇਹਦੇ ਕੋਲ 14 ਲੀਟਰ ਤਿਆਰ ਪੂਰਾ ਮੌਕੇ ਤੇ?
ਤਿਆਰ ਚੋ ਕੇ ਦੇਵਾਂਗੇ ਜੀ। ਦੁੱਧ ਤੇ 17-18 ਕਿਲੋ ਵੱਛੀ ਨੂੰ ਦੇਣਾ ਆ।
ਠੀਕ ਹੈ।
ਉਹ ਵੀ 16-17 ਕਿਲੋ ਵੈੜ ਦੁੱਧ ਦਊਗੀ ਜਰਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਹੁਣ ਇੱਕ ਜਿਹੜੀ ਆ ਗੱਭਣ ਆ, ਇਹ ਵੀ ਤੁਹਾਨੂੰ ਦਿਖਾ ਦਈਏ।
ਇਹ ਗੱਭਣ ਜੀ। ਇਹ ਅਜੇ ਹਫਤਾ ਲੈਂਦੀ ਵੈੜ, ਬਾਕੀ ਇਹ ਵੀ ਬੜੇ ਦੁੱਧ ਦਾ ਰਿਕਾਰਡ ਵਾਲੀ। ਵੇਖੋ ਥਣ ਕਿਤੇ ਵੈੜ ਦਾ।
ਥਣ ਦੇਖ ਸਕਦੇ, ਥਣ ਇਹਦੇ ਕੋਲ ਵੀ ਚੰਗਾ ਲੱਗਾ। ਥਣ ਪੱਖੋਂ ਅੱਜ ਸਾਰੀਆਂ ਹੀ ਚੰਗੀਆਂ ਵਾ।
ਵੱਡੀ ਵੈੜ ਆ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਵੀ 17-18 ਕਿਲੋ ਪਹਿਲਾਂ ਦਾ ਚਵਾਇਆ ਇਹਨੇ।
ਠੀਕ ਹੈ ਜੀ। ਤੋਰ ਦੋ ਫਿਰ ਇਹਨੂੰ ਵੀ। ਅਜੇ ਹਫਤੇ ਦੇ ਕਰੀਬ ਟਾਈਮ ਜਿਹੜਾ ਲੈ ਜਾਊਗੀ।
ਵੱਡੀ ਵੱਛੀ ਹੈ, ਵੇਖੋ ਉੱਪਰ ਜੀ ਵੀ।
ਬਾਕੀ ਗੱਭਣ ਦਾ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਵਾ, ਆਪਣੀ ਸਮਝ ਨਾਲ ਕੋਈ ਵੇਖ ਲੇ। ਚੰਗੀ ਤਿਆਰ ਹੁੰਦੀ ਹੈ ਵੀ ਥੱਲੇ।
ਥਣ ਵੇਖੋ ਕਿੱਦਾਂ ਲੱਗਾ ਪਿੰਕ, ਮੋਟਾ ਥਣ ਵੇਖੋ।
ਲੈ ਜਾਓ ਜੀ। ਬਾਕੀ ਹੈਗੀ ਜਰਸੀ ਕ੍ਰੋਸ ਚ। ਚਿਹਰਾ ਦਿਖਾ ਦਈਏ ਇਹਦਾ ਵੀ ਇੱਕ ਵਾਰੀ। ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ ਜੇ ਚੰਗੀ ਤਰ੍ਹਾਂ। ਹੈਗੀ ਇਹ ਵੀ ਜਰਸੀ ਕ੍ਰੋਸ ਚ। ਥੋੜਾ ਡਰਦੀ ਥੋੜਾ ਡਰਦੀ, ਕੋਈ ਨਹੀਂ, ਲੈ ਜਾਓ, ਉੱਥੇ ਲੈ ਜਾਓ।
ਬਾਕੀ ਠੰਡੀ ਵੀਰ ਜੀ ਇਹ ਵੀ ਬੜੀ ਆ। ਆਹ ਵੇਖੋ।
ਹੈਗੀ ਉਸ ਤਰ੍ਹਾਂ ਠੰਡੀ ਆ,
ਇੱਦਾਂ ਭਾਵੇਂ ਬੈਠੇ ਰਹੋ।
ਪਰ ਇਸ ਤਰ੍ਹਾਂ ਥੋੜਾ ਜਿਹਾ ਡਰਦੀ ਆ। ਲੈ ਜਾਓ।
ਡਰਦੀ ਕੈਮਰੇ। ਹਾਂ।
ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਆਹ ਵੇਖੋ ਠੰਡੀ ਹੈ,
ਆਹ ਦੇਖ ਸਕਦੇ ਹੋ, ਉਸ ਤਰ੍ਹਾਂ ਹੈਗੀ ਠੰਡੀ ਧੀਰੀ ਆ ਜਿਹੜੀ, ਡਰਦੀ ਡਰਦੀ ਜੀ।
ਉਹ ਡਰਦੀ ਉੱਪਰ ਜਾ ਕੇ।
ਕਿੰਨੇ ਦੀ ਦੇ ਦਈਏ ਫਿਰ?
ਇਹਦਾ ਮੁੱਲ 45,000, 40,000 ਦੇ ਦਾਂਗੇ ਵੀਰ ਜੀ।
40,000 ਦੀ ਇਹ ਵੀ ਦੇ ਦੋਗੇ?
ਹਾਂਜੀ
ਅੱਜ 40 40 ਚੱਲਣਾ ਗਾਵਾਂ ਦਾ ਸਾਰੀਆਂ ਦਾ ਹੀ।
ਹਾਂਜੀ, ਵੱਡੀ ਵੈੜ ਆ।
ਠੀਕ ਹੈ ਜੀ।
ਹਾਂਜੀ,
ਬਾਕੀ ਚਲੋ ਕੋਈ ਫੋਨ ਲਾਵੇ, ਮਾਣ ਤਾਨ ਮੌਕੇ ਤੇ ਹੋ ਜਾਣਗੇ।
ਕੋਈ ਨਹੀਂ, ਕਰ ਦਾਂਗੇ ਜ਼ਰੂਰ।
ਤੇ ਹੁਣ ਇੱਕ ਆਹ ਮੱਝ ਆ, ਸੂਈ ਸਵਾਈ ਜੇ?
ਸੂਈ ਸੂਈ।
ਕਿੰਨਾ ਜੀ ਇਹਦੇ ਕੋਲ ਦੁੱਧ ਹੈਗਾ?
ਦੁੱਧ ਵੀਰ ਜੀ 8 ਕਿਲੋ ਇਹਦੇ ਕੋਲ।
ਪੱਕਾ ਦੁੱਧ 8 ਲੀਟਰ?
ਚੋ ਕੇ ਖੜੇ ਕੋਈ।
ਚੁਆਈ ਕਰਕੇ ਖੜੇ ਕੋਈ ਆਪਣੇ।
10 ਦਿਨ, 8 9 10 ਦਿਨ ਹੋ ਗਏ ਸੂਈ ਨੂੰ, ਕਟਾ ਜੇ ਕਾਲਾ ਦਾ।
10 ਕੁ ਦਿਨ ਦੇ ਲਾਗੇ ਜਿਹੜਾ ਸੂਈ ਨੂੰ ਹੋ ਗਿਆ ਵਾ। ਦੁੱਧ ਮੌਕੇ ਤੇ ਇਹਦੇ ਕੋਲ।
ਉਹ ਖਾਣ ਤੋਂ ਵੇਖੋ ਨੱਚੜ ਕੀ ਕਿੱਦਾਂ ਵੈੜ।
ਲੈ ਜਾਓ ਵੀਰ ਜੀ। ਆ ਬਹਿਣੀ ਵਾਲੇ ਪਾਸੇ ਤੋਂ ਵੀ ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 8 ਲੀਟਰ ਜਿਹੜਾ ਤਿਆਰ ਦੱਸਦੇ ਆ। ਤੇ ਇਹਦਾ ਮੱਝ ਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹਦਾ ਵੀਰ ਜੀ 55,000।
55,000। ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, ਇਹ 52,000 ਦੇ ਦਾਂਗੇ।
52,000 ਦੀ।
ਹਾਂਜੀ, ਕੋਈ ਨਹੀਂ, ਕਰ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਾਣ? ਠੀਕ ਆ। ਤੇ ਹੁਣ ਜਿਹੜੀ ਆਹ ਵਾਲੀ ਆ ਗਈ ਆਪਣੇ ਕੋਲ,
ਇਹ ਵੀ ਸੂਈ ਜੇ ਵੀਰ ਜੀ, 15-20 ਦਿਨ ਹੋ ਗਿਆ, ਬੋਲਾ ਕਟਾ ਜਿਹੜਾ।
ਆਹ ਕੱਟਾ ਜਿਹੜਾ ਇਹਦੇ ਮਗਰ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ 8 ਕਿਲੋ ਜੀ।
ਇਹਦੇ ਕੋਲ ਵੀ 8 ਲੀਟਰ ਹੀ ਆ।
ਹਾਂਜੀ
8 ਲੀਟਰ ਦੁੱਧ ਚਵਾ ਕੇ ਦੋਗੇ ਮੌਕੇ ਤੇ?
ਵੀਰ ਜੀ, ਚੋ ਕੇ ਖੜੇ ਕੋਈ।
ਚਵਾਈ ਕਰਕੇ ਖੜੇ ਕੋਈ ਆਪਣੀ। ਬਾਕੀ ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਚਵਾਈ ਕਰਕੇ ਖੜੋ, ਆਪਣੀ ਮਰਜ਼ੀ ਨਾਲ ਤਸੱਲੀ ਕਰਕੇ। ਬਾਕੀ ਕੱਦ ਕਾਠ ਦੀ, ਪਿੱਠ ਪੁੜੇ ਦੀ ਇਹ ਵੀ ਜਿਹੜੀ ਠੀਕ ਆ ਉਸ ਤਰ੍ਹਾਂ,
ਵੱਡੀ ਮੱਝ ਆ।
ਸਾਂਭੀ ਸੁੰਭੀ ਵੀ ਚੰਗੀ ਆ। ਕੱਦ ਵਜੂਦ ਜਿਹੜਾ ਇਹਦਾ ਠੀਕ ਆ।
ਇੱਥੇ ਬੱਚਾ।
ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖੀਏ ਮੁੱਲ ਆਪਾਂ?
ਇਹਦਾ ਵੀਰ ਜੀ 55,000।
55,000 ਆ।
ਹਾਂਜੀ,
ਮੌਕੇ ਤੇ ਕਰਨਾ ਮਾਣ ਤਾਨ?
52 ਦੇ ਦਾਂਗੇ।
ਅੱਛਾ, ਇਹ ਵੀ 52 ਦੀ।
ਜੋੜਾ ਕੋਈ ਲਊਗਾ ਪੂਰੇ ਲੱਖ ਦਾ ਦੇ ਦਾਂਗੇ।
ਅੱਛਾ, ਜੋੜਾ ਲੱਖ ਦਾ, 50-50 ਹਜ਼ਾਰ ਦੀ ਮੱਝ।
ਪੂਰੇ ਲੱਖ ਦਾ ਦੇ ਦਾਂਗੇ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਪਸੰਦ ਕਰਕੇ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।